ਉਹ ਮਾਂ ਦੀ ਲੈ ਰਹੀ ਹੈ ਅਗਨੀ ਪਰੀਕਸ਼ਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹੋਰ ਜੀ ਠੀਕ ਠਾਕ ਸਾਰੇ? ਅਸੀਂ ਤੇ ਬਹੁਤ ਵਧੀਆ, ਬਾਬਾ ਜੀ ਦੀ ਕਿਰਪਾ। ਪੁੱਤ ਠੰਡ ਬੜੀ ਹੈ, ਜਾ ਕੇ ਅੰਦਰ ਸੌਂ। ਸਾਰੀ ਦੁਪਹਿਰ ਇਸ ਕੁੜੀ ਨੇ ਧੁੱਪ 'ਚ ਬਹਿ ਕੇ ਇੰਨਾ ਆਨੰਦ ਮਾਣਿਆ ਨਾ ਫੋਨ ਦਾ, ਨਜ਼ਾਰੇ ਲੁੱਟੇ। ਠੀਕ ਹੈ, ਫੋਨ ਵੇਖਿਆ ਧੁੱਪ 'ਚ ਬਹਿ ਕੇ ਨਹਾ ਨੂਹ ਕੇ। ਤੇ ਹੁਣ ਹੋ ਗਈ ਹੈ ਸ਼ਾਮ, ਠੰਡ ਪੈ ਚੱਲੀ ਹੈ ਤੇ ਤੁਹਾਨੂੰ ਮੈਂ ਦਿਖਾ ਦਿੰਨੀ ਐ ਕਿ ਮੈਂ ਇੰਨਾ ਸੋਹਣਾ ਕਮਰਾ ਬਣਾਤਾ ਹੈ। ਦੋਵੇਂ ਬਿਸਤਰਿਆਂ ਤੇ ਗੱਦਿਆਂ ਨੂੰ ਧੁੱਪਾਂ ਲਵਾ ਕੇ, ਰਜਾਈਆਂ ਨੂੰ ਧੁੱਪਾਂ ਲਵਾ ਕੇ, ਦੋਵੇਂ ਬੈੱਡ ਦੀਆਂ, ਠੀਕ ਹੈ, ਧੁੱਪ ਧੱਪ ਲਵਾਤੀ।
ਬਿਸਤਰਾ ਵਿਛਾਤਾ ਹੈ, ਫਿਰ ਮੈਂ ਬਹਿ ਜਾਂਦੀ।
ਆ ਵੇਖ ਲਓ, ਦੋਵੇਂ ਚਾਰੇ ਚੀਜ਼ਾਂ ਨੂੰ ਮਸਾਂ ਧੁੱਪ ਧੁੱਪ ਲਵਾ ਕੇ ਛੱਤ ਤੇ ਫਿਰ ਥੱਲੇ ਲਾਹ ਕੇ ਰੱਖ ਦਿੱਤਾ ਸਜਾ ਕੇ ਕਮਰੇ ਨੂੰ ਕਿ ਗੁੱਡ ਨਾਈਟ ਹੋਣ ਵਾਲੀ ਹੈ। ਤੇ ਮੇਰੀ ਧੀ ਰਾਣੀ ਤੇ ਮੇਰੀ ਧੀ ਰਾਣੀ ਕਦੋਂ ਦੀ ਵਿਚਾਰੀ ਧੁੱਪ 'ਚ ਬੈਠੀ ਕੁਰਸੀ ਤੇ, ਤੇ ਹੁਣ ਵਿਚਾਰੀ ਲੱਕ ਸਿੱਧਾ ਆਪਦਾ ਕਰੇ, ਲੱਤਾਂ ਸਿੱਧੀਆਂ ਕਰੇ ਰਜਾਈ 'ਚ ਬਹਿ ਕੇ।
ਖਿੱਲਰ ਗਿਆ ਤੁਹਾਡਾ ਕਮਰਾ।
ਇਹਨੇ ਤੇ ਬਿਲਕੁਲ ਹੀ ਸ਼ਰਮ ਲਾਹ ਛੱਡੀ ਹੈ, ਸ਼ਰਮ ਹੀ ਲਾਹਤੀ ਇਸ ਕੁੜੀ ਨੇ। ਗਲਾਸ ਪਾਣੀ ਦੇ ਚੁੱਕ ਕੇ ਕੁੜੀ ਨਹੀਂ ਪੀਂਦੀ, ਸਾਰਾ ਕੁਝ ਮਾਂ ਕਰ ਕਰਕੇ ਦਵੇ। ਤੇ ਜ਼ੁਲਫਾਂ ਤੇ ਤੇਲ ਨਹੀਂ ਲਵਾਉਣਾ।
ਲੋਣ ਹੈ। ਹੁਣ ਮੈਂ ਪੈਰ
ਤੇ ਇੱਧਰ ਵੇਖੋ ਇੱਕ ਚੀਜ਼ ਹੋਰ, ਧੀ ਮੇਰੀ ਬਿਮਾਰ ਹੈ, ਬਹੁਤ ਬਿਮਾਰ ਹੈ। ਆਹ ਵੇਖੋ ਕਿੰਨੀ ਬਿਮਾਰ ਹੈ ਨਾ, ਹੈਨਾ? ਦਿਖਾ, ਆ ਵੇਖ ਲਓ, ਵੇਖ ਰਹੇ ਹੋ ਕਿੰਨੀ ਬਿਮਾਰ ਹੈ ਕਿ ਇਹਨੇ ਕੀ ਕਹਿੰਦੇ ਇਹਨੂੰ, ਨੇਲ ਆਰਟ। ਮੈਨੂੰ ਬੋਲਣਾ ਵੀ ਨਹੀਂ ਆਉਂਦਾ ਪਿਆ ਹੈ।
ਫੇਕ ਨੇਲ, ਫੇਕ ਨੇਲ
ਨੇਲ ਆਰਟ ਕੀਤੀ ਹੈ ਮੈਡਮ ਨੇ, ਜਿਹੜੇ ਨੇਲ ਆਰਡਰ ਤੇ ਮੰਗਾਈ ਦੇ ਹੁੰਦੇ ਨਾ, ਉਹ ਨੇਲ ਮੰਗਾ ਕੇ ਤੇ ਆਪਦੇ ਹੱਥਾਂ ਤੇ ਸੋਹਣੇ ਜਿਹੇ ਸਜਾਏ ਹੋਏ ਆ। ਵੇਖੋ, ਬਸ ਕੰਮ ਕਰਨ ਦੀ ਇਹਦੀ ਕੁੜੀ ਦੀ ਹਿੰਮਤ ਨਹੀਂ ਹੈਗੀ।
ਆ, ਬਟ ਸਾਈਜ਼ ਮੈਨੂੰ ਸਾਈਜ਼ ਨਹੀਂ ਆਏ।
ਸਾਰੀ ਦੁਪਹਿਰ ਫੋਨ ਵੇਖਣਾ ਤੇ ਹੁਣ ਵੀ ਬਹਿ ਤੇ ਗਈ ਹੈ। ਪੁੱਤ ਫੋਨ ਲਿਆਵਾਂ?
ਲਿਆ ਦੋ।
ਚੱਪੇ ਮਾਰ ਖਿੱਚ ਕੇ। ਹੋਮਵਰਕ ਮਿਲਿਆ ਤੇ ਇੱਕ ਦਿਨ ਖੋਲ ਕੇ ਨਹੀਂ ਵੇਖਿਆ ਧੀ ਰਾਣੀ ਨੇ। ਛੁੱਟੀਆਂ ਦੇ ਇੱਕ ਦਿਨ ਪਹਿਲਾਂ ਬੋਲਾਂਗੇ ਸੀ। ਤੇ ਮੇਰੇ ਸਰਦਾਰ ਜੀ ਨੇ ਅੱਜ ਮੇਰੇ ਨਾਲ ਚੰਗੀ ਨਹੀਂ ਕੀਤੀ, ਬਹੁਤ ਮਾੜਾ ਕੀਤਾ ਮੇਰੇ ਨਾਲ ਸਰਦਾਰ ਜੀ ਨੇ। ਮੈਨੂੰ ਨਾ ਕਹਿੰਦੇ ਨਹਾ ਧੋ ਕੇ ਤਿਆਰ ਹੋ ਜੀਂ ਬਾਰਾਂ ਇੱਕ ਵਜੇ, ਹੈਨਾ, ਬਾਰਾਂ ਇੱਕ ਵਜੇ ਨਾ ਨਹਾ ਧੋ ਕੇ ਤਿਆਰ ਹੋ ਜੀਂ, ਫਿਰ ਆਪਾਂ ਚੱਲਾਂਗੇ ਭੂਆ ਕੋਲ, ਕਿਉਂਕਿ ਮੇਰੇ ਨਾ ਮੀਟਰ ਥੋੜੇ ਜਿਹੇ ਰਹਿ ਗਏ ਤੇ ਮੈਂ ਹੁਣ ਛੇਤੀ ਛੇਤੀ ਆ ਜਾਣਾ ਹੈਗਾ। ਬਾਰਾਂ ਕੁ ਵਜੇ, ਸਾਢੇ ਬਾਰਾਂ ਮੈਂ ਆ ਜਾਊਂਗਾ, ਤੂੰ ਨਹਾ ਧੋ ਲਈ, ਫਿਰ ਇਹ ਨਾ ਹੋਵੇ ਤੂੰ ਲੇਟ ਹੋ ਜੇ, ਮੈਂ ਆਵਾਂ ਤੇ ਕਵੇਂ ਕਿ ਮੈਂ ਹੁਣੇ ਤਿਆਰ ਹੀ ਨਹੀਂ ਹੋਈ। ਤੇ ਮੈਨੂੰ ਤਿਆਰ ਹੁੰਦੇ ਹੁੰਦੇ ਪਤਾ ਹੁਣ ਟਾਈਮ ਕੀ ਹੋ ਗਿਆ? ਸਾਢੇ ਚਾਰ ਹੋ ਗਏ, ਹਨਾ। ਤੇ ਆ ਵੇਖੋ ਹੁਣ ਸਰਦਾਰ ਜੀ ਆਏ ਨੇ ਘਰੇ ਸਾਢੇ ਚਾਰ ਵਜੇ, ਆ ਦੋ ਕੁ ਮਿੰਟ ਪਹਿਲਾਂ ਹੀ ਆਏ ਆ। ਤੇ ਮੈਂ ਕਿਹਾ ਚਲ ਸਾਢੇ ਕੁ ਬਾਰਾਂ ਵਜੇ ਆ ਹੀ ਜਾਣਾ, ਉਦੋਂ ਮੈਂ ਰੋਟੀ ਪਾਣੀ ਬਣਾ ਲਾਂਗੇ, ਖਾ ਲਾਂਗੇ। ਤੇ ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ ਨਾ ਦੋ ਕੁ ਵਜੇ, ਤੇ ਮੈਂ ਕਿਹਾ ਸਰਦਾਰ ਜੀ ਕਿਵੇਂ ਰੋਟੀ ਪਾਣੀ ਖਾ ਲਿਆ? ਬੜੇ ਖੁਸ਼ ਜਿਹੇ ਹੋ ਕੇ, ਹਾਂ ਲੰਗਰ ਲੱਗਿਆ ਸੀ ਮੈਂ ਤੇ ਖਾ ਲਿਆ। ਤੇ ਇੱਥੇ ਮੈਂ ਭੁੱਖੀ ਬੈਠੀ ਆਏ, ਮੈਂ ਕਿਹਾ ਚੱਲ ਆਣਗੇ ਤੇ ਖਾ ਲਾਂਗੇ ਇਕੱਠੇ ਰੋਟੀ। ਆਹ ਵੇਖੋ ਇਹੋ ਜਿਹੇ ਕੰਮ ਕਰਦੇ। ਤੇ ਹੁਣ ਇਹ ਵੀ ਆਂਦੇ ਸਾਰੇ ਇੰਨੇ ਬਿਜ਼ੀ ਹੈ ਨਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ। ਰੱਬ ਇਹਨਾਂ ਨੂੰ ਐਵੇਂ ਬਿਜ਼ੀ ਰੱਖੇ। ਮੈਂ ਤੇ ਕਹਿੰਦੀ ਕੰਮ 'ਚ ਬਿਜ਼ੀ ਰਹਿਣ, ਰੱਬ ਕਮਾਈਆਂ 'ਚ ਵਾਧੂ ਦਵੇ ਤੇ ਮੈਨੂੰ ਪੈਸੇ ਦੇਈ ਜਾਣ ਕਮਾ ਕਮਾ ਕੇ। ਬਾਹਰ ਹੋਣ ਤੋਂ ਬਾਅਦ ਨਾ ਮੈਨੂੰ ਲੱਗਦਾ ਕੁੜੀ ਦਾ ਦਿਮਾਗੀ ਸੰਤੁਲਨ ਖਰਾਬ ਹੋਇਆ ਪਿਆ, ਕੱਲੀ ਡਾਂਸ ਕਰੀ ਜਾਂਦੀ ਬੈਠੀ ਬੈਠੀ। ਹੁਣ ਕਰ ਐਵੇਂ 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 ਹੱਥ ਜੇ ਮਾਰੀ ਜਾਂਦੀ ਏ, ਕੱਲੀ ਕੱਲੀ ਗੱਲਾਂ ਕਰੀ ਜਾਂਦੀ ਏ। ਕਮਲੀ ਏ? ਨਹੀਂ ਦਿਖਾਣੀ ਸ਼ਕਲ? ਨਾ ਦਿਖਾ। ਚੱਲ ਮੈਂ ਸਿਰ ਤੇ ਤੇਲ ਲਾਵਾਂ, ਰਜਾਈ ਚੋਂ ਬਾਹਰ ਨਿਕਲ ਜਾ।
ਮੇਰੀ ਮਾਂ ਭਾਰੀ ਮਾਂ।
ਵੀਰੇ ਤੂੰ ਮਾਰਿਆ ਰਹਿਮ ਨੂੰ?
ਨਹੀਂ ਮਾਰ ਮਾਰਿਆ ਏ।
ਤੇ ਮੇਰੀ ਮੇਰੀ ਧੀ ਨੇ ਨਹੀਂ ਮਾਰਿਆ ਕਿਸੇ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਸਰਦਾਰ ਜੀ ਆਏ ਨੇ ਗੁਰਦੁਆਰੇ ਤੋਂ।
ਖੋਲ ਦੇ
ਵੇਲ ਪ੍ਰਸ਼ਾਦ ਪਿੱਛੇ ਵੀ ਲੜਦੇ ਹੋ ਤੁਸੀਂ ਤੇ।
ਓਏ ਹੋਏ।
ਹਾਂ ਤੇ ਯਾਰ ਕਿਵੇਂ ਦੇ ਬੱਚੇ ਐ, ਡੈਡੀ ਖਾ ਗਏ
ਆ ਇੱਕ ਮਿੰਟ। ਆ ਆ ਇਹ ਫੁੱਲੀਆਂ ਨੇ।
ਯਾਰ। ਦੇ ਆ ਵੇਖ ਲਓ, ਮੇਰੇ ਬੱਚੇ ਪ੍ਰਸ਼ਾਦ ਪਿੱਛੇ ਵੀ ਲੜਾਈ ਪਾ ਲੈਂਦੇ ਈ। ਬਹਾਨਾ ਚਾਹੀਦਾ ਇਹਨਾਂ ਨੂੰ।
ਇਹ
ਕਿੱਡੇ ਗੰਦੇ ਹੋ ਨਾ ਤੁਸੀਂ।
ਤੁਸੀਂ ਕਿਤੇ ਕਰਨਾ ਨਾ।
ਹੁਣ ਟਿਕ ਕੇ ਬਹਿ ਜਾਓ। ਆਏ ਯਾਰ
ਆ ਨਹੀਂ ਜਾਏਗਾ।
ਵੀਰੂ ਤੂੰ ਖਾ ਲੈ ਪੁੱਤ ਪਲੀਜ਼ ਯਾਰ। ਰਜਾਈ ਜਦੋਂ ਪੁੱਤ ਮਿਹਨਤ ਕੀਤੀ ਹੋਵੇ ਨਾ ਤੇ ਉਹਦੇ ਬਾਅਦ ਆਹ ਕੰਮ ਹੋਵੇ ਤੇ ਬੜਾ ਗੁੱਸਾ ਚੜਦਾ ਏ। ਪਤਾ ਕਿਵੇਂ ਚੁੱਕ ਚੁੱਕ ਕੇ ਮੈਂ ਬਿਸਤਰੇ ਛੱਤ ਤੇ ਧੁੱਪ 'ਚ ਪਾ ਕੇ ਆਈ ਸੀ। ਚੁੱਕੋ ਇਹਨਾਂ ਨੂੰ। ਨਿੱਕੀ ਤੈਨੂੰ ਤੇ ਮੈਂ ਛਿੱਤਰ ਪਰੇਡ ਕਰਨੀ ਹੈ। ਹੁਣ ਡਰਾਮੇ ਕਰ ਰਹੀ ਸੀ ਵੀਊ ਨੇ ਮਾਰੇ ਤੇ ਨੱਚਦੀ ਪਈ ਹੈ ਕਿਵੇਂ ਪੈਣੀ ਆਈ। ਬਹਿ ਜਾ ਹੁਣ ਪੁੱਤ। ਵੀਰ ਚੁੱਕ ਦੇ ਪਲੀਜ਼ ਯਾਰ, ਚੁੱਕ। ਆ ਵੇਖ ਲਓ, ਹੁਣ ਤੁਸੀਂ ਮਾਰਿਆ ਵੀਰ ਨੂੰ। ਵੀਰੂ ਨਾ ਸਾਹ ਘੁੱਟ ਜੂਗਾ ਰਜਾਈ ਚ ਉਹਦਾ। ਆ ਲੋ ਮੈਂ ਬਾਹਰ ਆਈ ਤੇ ਲੜਾਈ ਹੋ ਗਈ। ਹਾਏ ਕੁੜੀ ਮਾਰਤੀ, ਹਾਏ ਮੇਰੀ ਕੁੜੀ ਮਾਰ, ਚਪੇੜ ਮਾਰੀ ਮੂੰਹ ਤੇ, ਮਾਰਿਆ ਮੂੰਹ ਤੇ। ਹਾਏ ਨੀ ਮੇਰੀ ਸੋਹਣੀ ਜਿਹੀ ਧੀ ਦੇ ਮਾਰਿਆ ਮੂੰਹ ਤੇ। ਏਕਮ ਫੜੀ ਇਹਨੂੰ ਵੀਰ ਨੂੰ ਮਾੜਾ ਜਿਹਾ ਫੜੀ, ਏਕਮ ਫੜ ਇਹਨੂੰ ਮਾੜਾ ਜਿਹਾ।
ਮੂੰਹ ਤੇ ਨਹੀਂ ਮਾਰ।
ਕਿਉਂ ਮਾਰਿਆ?
ਉਹ ਨਹੀਂ ਬਾਹਰ ਬਣਾਉਂਦੇ। ਇੱਧਰ ਆ ਯਾਰ, ਆਪਾਂ ਕੱਪੜੇ ਤੈਅ ਕਰੀਏ।
ਸਮਝ ਨਹੀਂ ਆਉਂਦੀ ਤੈਨੂੰ? ਚੱਲ
ਬਹਿ ਬਹਿ ਬਿਸਤਰੇ ਬਹਿ।
ਮੂੰਹ ਤੇ ਨਹੀਂ ਮਾਰਦਾ।
ਹੈਲੋ, ਉਹ ਕੱਪੜੇ ਤੈਅ ਕਰੀਏ।
ਨਹੀਂ ਮੇਰਾ ਬੱਚਾ, ਚੁੱਪ ਕਰ, ਚੁੱਪ ਕਰ ਜਾ, ਬਹਿ ਜਾਓ ਤੁਸੀਂ, ਬਹਿ ਜਾਓ।
ਬਹਿ ਬਿਸਤਰੇ ਬਹਿ ਪੈ ਜਾ ਲੰਮੇ।
ਇੱਕ ਮੇਰਾ ਫੋਨ ਫੜਾ।
ਦਵਾਈ ਪੀਓ, ਮੂੰਹ ਵੇ ਕਿਵੇਂ ਹੋਏ ਪਏ ਨੇ ਇਹਨਾਂ ਦੇ।
ਮੇਰੀ ਸੋਹਣੀ ਜੀ ਨੂੰ ਮਾਰ ਲਿਆ ਈ।
ਆ ਯਾਰ ਚਾਰਜਿੰਗ ਤੇ, ਚਾਰਜਿੰਗ ਤੇ
ਏਕਮ ਧਿਆਨ ਰੱਖੀ ਮਾੜਾ ਜਿਹਾ। ਏਕਮ ਹੁਣ ਤੂੰ ਅੰਦਰ ਐ ਤੇ ਮੈਨੂੰ ਬਾਹਰ, ਮੇਰੀ ਗੱਲ ਸੁਣ ਲੈ, ਹੁਣ ਤੂੰ ਅੰਦਰ ਹੈ ਨਾ ਤੇ ਤੂੰ ਹੁਣ ਬਸ ਧਿਆਨ ਰੱਖ ਕੇ ਲੜਨ ਨਾ।
ਸਟੋਰ ਸਟਰੋਂਗ ਮਾਰਦੀ ਏ।
ਆ ਲੋ।
ਵੀਰ ਨਾ ਪੰਗੇ ਜਾਣ ਕੇ ਆਪ ਪੈਨ ਲੈਂਦੀ ਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਣੀ ਲੱਗੀ ਐ ਲੇਕਿਨ ਕੋਈ ਫਾਇਦਾ ਨਹੀਂ ਬਾਣੀ ਲੱਗਣ ਦਾ ਜਦੋਂ ਇਹਨਾਂ ਨੇ ਨਹੀਂ ਹਟਣਾ ਲੜਨੋਂ।
ਚਲਾ ਯਾਰ, ਉਹ ਕਰਾਵਾਂ ਸੈੱਟ।
ਹਟ, ਤੇਰੇ ਡੈਡੀ ਨੂੰ ਕੱਪੜਿਆਂ ਦੀ ਪਈ ਹੈ। ਅੱਜ ਸਰਦਾਰ ਜੀ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ ਹੈ।
ਹੋ ਜਾ।
ਸਵੇਰ ਦੀ ਮੈਂ ਰੋਟੀ ਨਹੀਂ ਖਾਧੀ। ਕਹਿੰਦੇ ਚੱਲ ਜਾ, ਆਪ ਲੰਗਰ ਲੰਗਰ ਖਾਇਆ ਤੇ ਮੈਂ ਭੁੱਖੀ।
ਲੰਗਰ ਕਿੱਥੇ?
ਵਾਧੂ ਲੰਗਰ ਚੱਲਦੇ ਪਏ ਆ ਸ਼ਹੀਦੀ ਦਿਨਾਂ ਕਰਕੇ। ਹਾਏ ਨੀ ਮੇਰੀ ਨਿੱਕੀ ਜਿਹੀ ਵੇਖ ਨੀ ਕਿਵੇਂ ਕਰਦੀ ਪਿਆਰੀ ਜੀ, ਸੋਹਣੀ ਹੈ ਮੇਰੀ ਪਿਆਰੀ ਜੀ।
ਮੰਮਾ, ਦੋ ਚਪੇੜਾਂ ਮਾਰੀਆਂ ਹੈ।
ਦੋ ਚਪੇੜਾਂ ਮਾਰੀਆਂ? ਮੈਂ ਪੁੱਤ ਇਹਨੂੰ ਇੱਕ 'ਚ ਸੁੱਤਰ ਕਰ ਦੂੰ, ਮੈਂ ਇੱਕ 'ਚ ਹੀ।
ਫਿਰ ਦੋ ਚਪੇੜਾਂ ਮਾਰਦਾ।
ਮੈਂ ਦ- ਇੱਕ ਮਾਰੂੰਗੀ ਇਹਦੇ, ਜ਼ੋਰ ਦੀ ਮਾਰਨੀ ਇਹਦੇ। ਮੈਂ ਮੈਨੂੰ ਕਮਰੇ 'ਚ ਆ ਲੈਣ ਦੋ।
ਮੰਮੀ, ਆਹ ਵਾਲਾ ਫੁੱਲ ਨਹੀਂ ਹੈ ਮੰਮੀ।
ਮੈਂ ਕੋਈ ਨਹੀਂ ਤੈਨੂੰ ਕੰਮ ਕਹਿਣ ਲੱਗੀ ਜਿਹੜਾ ਤੈਨੂੰ ਠੰਡ ਲੱਗਣ ਲੱਗ ਗਈ।
ਮੰਮੀ, ਆਹ ਵਾਲਾ ਉਹ ਟੀਕਾ ਵਾਲਾ ਫੁੱਲ।
ਹਾਂ, ਆਪਾਂ ਲੈ ਕੇ ਆਵਾਂ, ਲੈ ਕੇ ਆਵਾਂਗੇ। ਮੈਂ ਪੁੱਤ ਕੱਪੜੇ ਤੈਅ ਕਰ ਲਾਂ ਬਾਹਰ।
ਟੀਵੀ ਟੀਵੀ ਟੀਵੀ
ਤੇ ਲਗਾ ਲੈ ਰਿਮੋਟ ਦੇ ਤਾਂ ਏਕਮ ਲਗਾ ਕੇ ਦੇ ਪੁੱਤ ਇਹਨੂੰ।
ਟੀਵੀ ਟੀਵੀ।
ਲਹੂ ਪੀ ਜਾਂਦੇ ਈ ਤੇ ਮੇਰਾ ਸੱਚੀ ਜੀਣ ਨਹੀਂ ਦਿੰਦੇ ਜਵਾਕ ਬਿਲਕੁਲ ਵੀ। ਹਾਂ, ਵੇਖਿਆ ਸਰਦਾਰ ਜੀ ਦੀ ਆਵਾਜ਼ ਆਈ, ਹੋਰ ਕੀ ਲਹੂ ਪੀ ਜਾਂਦੇ ਨੇ। ਲਿਆ ਮੈਂ ਕੱਪੜੇ ਤੈਅ ਕਰਾਂ ਹੁਣ। ਆ ਵੇਖ ਲਓ ਵੀ ਬਿਸਤਰਿਆਂ ਦਾ ਹਾਲ। ਇਹ ਸਾਰੇ ਕੱਪੜੇ ਅੱਜ ਧੁੱਪੇ ਨੇ, ਕੱਲ ਕੋਈ ਕੱਪੜਾ ਨਹੀਂ ਧੋਇਆ, ਅੱਜ ਧੋਏ ਨੇ ਸਾਰੇ ਦੇ ਸਾਰੇ। ਤੇ ਬਿਸਤਰਿਆਂ ਨੂੰ ਧੁੱਪ ਧੱਪ ਲਵਾਈ ਤੇ ਸਾਰਾ ਦਿਨ ਮੇਰਾ ਅੱਜ ਐਵੇਂ ਨਿਕਲ ਗਿਆ, ਐਵੇਂ ਹੀ। ਬਿਨਾਂ ਰੋਟੀ ਪਾਣੀ ਖਾਏ ਸਾਰੇ ਕੰਮ ਕਰਾਏ। ਇੰਨਾ ਅਤਿਆਚਾਰ ਮੇਰੇ ਤੇ ਅੱਜ ਹੋਇਆ ਹੀ। ਵਾਰੀ ਤਵਾ ਰੱਖਿਆ ਤੇ ਦੂਰੀ ਵਾਰੀ ਸਾਫ ਸਫਾਈ ਹੋ ਕੇ ਦੁਬਾਰਾ ਰੋਟੀ ਬਣ ਰਹੀ ਹੈ। ਪਤਾ ਕਿਉਂ? ਔਲਾਦ ਬਾਹਰ ਬੈਠੀ ਹੈ ਨਾ, ਉਹ ਮਾਂ ਦੀ ਲੈ ਰਹੀ ਹੈ ਅਗਨੀ ਪਰੀਕਸ਼ਾ। ਸਵੇਰ ਦੀ ਬਹਿ ਕੇ ਨਹੀਂ ਵੇਖਿਆ, ਠੀਕ ਹੈ। ਪਹਿਲੇ ਕਹਿੰਦੇ ਮੰਮਾ ਸਾਡੇ ਵਾਸਤੇ ਰੋਟੀ ਨਾ ਬਣਾਇਆ ਜੇ, ਠੀਕ ਹੈ। ਤੇ ਹੁਣ ਜਦੋਂ ਪਤਾ ਲੱਗ ਗਿਆ ਨਾ ਤਵਾ ਤੁਵਾ ਸਾਰਾ ਕੁਝ ਚੁੱਕਤਾ, ਤੇ ਧੀ ਨੇ ਆਵਾਜ਼ ਮਾਰੀ ਹੈ, ਮੰਮਾ ਮੇਰੇ ਵਾਸਤੇ ਰੋਟੀ ਬਣਾ ਲਿਓ ਜੀ, ਮੈਂ ਪਨੀਰ ਦੀ ਸਬਜ਼ੀ ਨਾਲ ਖਾਣੀ ਖਾਣੀ ਹੈ। ਤੇ ਉਹ ਜਿਹੜਾ ਕਤੂਰਾ ਬੈਠਾ ਸਭ ਤੋਂ ਲਾਸਟ ਵਿੱਚ, ਉਹ ਕਹਿੰਦਾ ਮੰਮਾ ਮੈਨੂੰ ਕੋਕਲੀ ਬਣਾ ਕੇ ਦਿਓ। ਹਾਂਜੀ ਮੈਡਮ ਜੀ, ਤੁਸੀਂ ਕੀ ਖਾਣਾ? ਤੁਸੀਂ ਖਾਣੀ ਕੋਕਲੀ?
ਮੈਨੂੰ ਵੀ ਫਿਰ ਕੋਕਲੀ ਦੇ ਦਿਓ।
ਤੈਨੂੰ ਤੇ ਮੈਂ ਇੱਕ ਰੋਟੀ ਦੀ ਠੋਕਲੀ ਵਾਲੀ ਦੇਣੀ, ਇੱਕ ਠੋਕ ਦੇਣੀ ਮੈਂ ਤੇਰੇ।
ਗੱਲ ਸੁਣੋ, ਭਲਾ ਨਮਕ, ਭਲਾ ਨਮਕ ਵਾਲੀ ਨਾ ਦੋ, ਉਂਝ ਦੋ ਲਾ ਕੇ ਦੇ ਦੋ।
ਤੈਨੂੰ ਪਰਾਂਠਾ ਨਹੀਂ ਮਿਲਣਾ, ਖਾਂਸੀ ਆ ਰਹੀ ਹੈ, ਨਾਰਮਲ ਰੋਟੀ ਸਬਜ਼ੀ ਨਾਲ ਮਿਲੇਗੀ।
ਮੰਮੀ, ਵੀਰੇ ਨੇ ਦੋ ਮਾਰੀਆਂ।
ਦੋ ਮਾਰੀਆਂ ਆਏ ਨਹੀਂ, ਮੇਰੇ ਪੁੱਤ ਨੂੰ ਸਦਮਾ ਹੀ ਲੱਗਿਆ ਹੋਇਆ ਨਿੱਕੇ ਜਿਹੇ ਨੂੰ, ਦੋ ਮਾਰੀਆਂ।
ਦੋ ਦੇ ਦੋ ਰੋਟੀਆਂ, ਦੋ ਦੇ ਦੋ। ਵੀਰੇ ਨੇ ਇੱਥੇ ਮਾਰਿਆ, ਇੱਕ ਇੱਥੇ ਮਾਰਿਆ।
ਹਾਏ ਸੱਚੀ ਮੇਰੀ ਨਿੱਕੀ ਸੋਹਣੀ ਜਿਹੀ ਧੀ ਨੂੰ ਮਾਰਨੀ ਹੈ।
ਐ ਦੱਸਦੀ, ਐ ਦੱਸਦੀ ਏ, ਇੱਕ ਇੱਥੇ, ਇੱਕ ਇੱਥੇ।
ਆਏ ਆਏ, ਵੇਖੀ ਮੈਂ ਹੁਣੇ ਬਿਸਤਰੇ 'ਚ ਆ ਜਾਵਾਂ, ਮੈਂ ਵੀਰ ਦੇ ਦੋ ਇੱਕ ਹੀ ਮਾਰਨੀ, ਇੱਕ ਹੀ ਬੜੀ ਉਹਨੇ।
ਦੋ ਬਣਾ ਦੋ ਮੰਮੀ, ਦੋ ਬਣਾ ਦੋ।
ਸੱਚੀ ਮੈਨੂੰ ਬੜਾ ਸਤਾਉਂਦੇ ਆ ਯਾਰ, ਲੱਤਾਂ ਗੋਡੇ ਦੁਖਦੇ ਪਏ ਆ। ਅੱਜ ਸੀੜੀਆਂ ਝਾੜ ਉੱਤਰ ਕੇ ਝਾੜ ਉੱਤਰ ਕੇ ਬਿਸਤਰਿਆਂ ਨੂੰ ਧੁੱਪ ਲਵਾ ਲਵਾ ਕੇ ਥੱਕੀ ਪਈ ਆ। ਉੱਤੋਂ ਮੇਰੇ ਜਵਾਕ ਬੜਾ ਸਤਾਉਂਦੇ ਨੇ। ਚਪੇੜ ਮਾਰੀ ਖਿੱਚ ਕੇ।
ਲੇਕਿਨ ਉਹ ਜੀ ਸ਼ਰਾਰਤ ਨਹੀਂ ਕਰਨੀ, ਬੇਇੱਜ਼ਤੀ ਨਾ ਕਰਾਉਣਾ। ਤੁਸੀਂ ਹਟਣਾ ਕਿ ਨਹੀਂ ਹਟਣਾ? ਹਟ ਜਾ, ਚਪੇੜ ਪੈਣੀ ਇੱਕ ਦੋਵਾਂ ਦੇ। ਹੱਸਦੀ ਹੈ ਕਿਵੇਂ? ਮੈਂ ਕੋਈ ਪਿਆਰ ਪਿਉਰ ਨਹੀਂ ਕਰਦੀ, ਉਹ ਬਹਿ ਨਹੀਂ ਜਾਏਗੀ। ਹਾਏ ਹਾਏ, ਤੁਸੀਂ ਕਿੱਡੇ ਗੰਦੇ ਬੱਚੇ ਹੋ ਤੁਸੀਂ। ਪਰ ਅੱਜ ਮੈਂ ਨਹੀਂ ਪਿਆਰ ਪਿਉਰ ਕਰਦੀ।
ਮੇਰੇ ਸਾਰੇ ਹੋਵੇ ਮਾਈ ਮਾਮਾ ਤੋਂ ਮਾਰ ਜਾਂਦੀ ਹੁੰਦੀ ਹੈ ਨਾ, ਹਨਾ?
ਇੱਕਦਮ ਕੱਟੀ ਆ ਤੇ ਆਓ। ਹੁਣ ਕੀ ਹੋਇਆ? ਆ ਕਿਉਂ ਜਿਹਾ ਮੂੰਹ ਨਾ ਬਣਾ ਕੇ ਵਿਖਾਇਆ ਕਰੋ ਮੈਨੂੰ। ਮੈਨੂੰ ਕੋਈ ਤਾਂ ਮੇਰਾ ਧਿਆਨ ਨਾ ਭਟਕਾ। ਮੈਂ ਨਹੀਂ ਪਿਆਰ।
ਮੇਰੀ ਮੰਮਾ ਮੈਨੂੰ ਮਾਰ ਕਰਦੀ।
ਜ਼ਬਰਦਸਤੀ ਹੈ, ਗੁੱਸਾ ਵੀ ਨਹੀਂ ਕਰਨ ਦਿੰਦੇ ਗੰਦੇ ਜਿਹੇ ਹੋਣ ਤੇ। ਪਹਿਲਾਂ ਜੋ ਸ਼ਰਾਰਤਾਂ ਕਰਦੇ ਈ, ਉਹਦੇ ਬਾਅਦ ਮਨਾਉਂਦੇ ਈ। ਹੁਣ ਨਹੀਂ ਪਰ ਤੂੰ ਸ਼ਰਾਰਤ ਨਹੀਂ ਕਰਨੀ, ਪੈ ਜਾ ਮੇਰਾ ਪੁੱਤ। ਫੇਰ ਲੱਗ ਪਈ ਜਾਣਾ। ਚੱਲ ਛੱਡ ਦੇ।